ਕੀ ਹਾਲ ਹੈ?
ਭਾਈ, ਟੇਬਲ ਇੱਧਰ ਲੈ ਕੇ ਆਈਓ, ਆਪਾਂ ਇਹ ਵੀ ਲਾਣਾ ਵਾ। ਪਵਨ ਭਾਈ ਕਿੱਥੇ ਆ?
ਵੈਪਨ ਸੀ ਉਹਨਾਂ ਕੋਲ, ਤਿੰਨ ਵੈਪਨ ਸੀ। ਮੈਂ ਵੈਪਨ ਆਪਣਾ ਕੱਢਿਆ ਨਹੀਂ, ਠੀਕ ਹੈ ਨਾ? ਮੈਂ ਕਿਹਾ ਮੈਂ ਆਪਣੇ ਗਲਤ ਨਹੀਂ ਹੋਣਾ।
ਭਾਜੀ, ਪਬਲਿਕ ਹੁੰਦੀ ਵੀ ਨਾ ਕਿ ਆਪਾਂ ਵੈਪਨ ਕੱਢਣਾ ਨਹੀਂ, ਕਿ ਬੱਚੇ ਛੋਟੇ ਸੀ ਉੱਥੇ।
ਸਿੱਧੀ ਗੱਲ ਹੈ, ਇਹ ਆਪਣਾ ਗੁਰੂ ਦਾ ਆਪਣਾ ਕੰਮ ਹੀ ਆ, ਉਹ ਕੋਈ ਹੋਰ
ਐਨ ਕਰੋ ਮਾੜਾ ਜਿਹਾ। ਭਾਈ, ਐਨ ਕਰੋ।
ਏਜੰਟ।
ਜੀ।
ਮੈਂ ਇਹ ਗੱਲ ਕਹਿਣੀ ਚਾਹਣਾ ਕਿ ਮੇਰੇ ਪਰਿਵਾਰ ਦੇ ਮੇਰੇ ਵੀਰ, ਮੇਰੇ ਨਾਲ ਪਿਆਰ ਕਰਨ ਵਾਲੇ ਇੱਥੇ ਪਹੁੰਚੇ ਆ।
ਜੀ। ਜੀ।
ਬੜੀ ਦੇਰ ਤੋਂ ਮੈਨੂੰ ਥ੍ਰੈਟ ਆਏ, ਮੇਰੇ ਨਾਲ ਗਨਮੈਨ, ਮੈਂ ਯੂਥ ਕਾਂਗਰਸ ਦਾ ਪ੍ਰਧਾਨ ਰਿਹਾ, ਮੇਰੇ ਨਾਲ ਗਨਮੈਨ ਰਹੇ ਆ।
ਜੀ।
ਇੱਥੇ ਮੈਂ ਗੁਰੇਜ਼ ਨਹੀਂ ਕਰਨਾ ਚਾਹੁੰਦਾ।
ਹੂੰ।
ਕਈ ਇੱਥੇ ਐਸਐਸਪੀ ਆਏ, ਇਕਬਾਲ ਸਿੰਘ ਲਾਲਪੁਰਾ, ਮੇਰਾ ਉਹਨਾਂ ਨਾਲ ਚਲੋ ਪਿਆਰ ਆ।
ਜੀ।
ਇੱਥੇ ਐਸਐਸਪੀ ਰਹੇ ਕਈ ਹੋਏ, ਮੇਰੇ ਗਨਮੈਨ ਵਾਪਸ ਹੋ ਗਏ ਤੇ ਡੀਆਈਜੀ ਗਰੇਵਾਲ ਉਹਨਾਂ ਨੂੰ ਗਨਮੈਨ ਭੇਜੇ ਸੀ।
ਜੀ। ਜੀ।
ਮੈਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਬੜੀ ਦੇਰ ਤੋਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਸੱਚ ਤੇ ਹੱਕ ਦੇ ਉਲਟ ਬੋਲਦਾ ਕਿ ਸੱਚ ਬਾਰੇ ਬੋਲਾਂ, ਹੱਕ ਬਾਰੇ ਬੋਲਾਂ, ਭਾਵੇਂ ਕੋਈ ਪੋਲੀਟੀਕਲ ਲੀਡਰ ਵੱਡਾ, ਕੋਈ ਕਿੱਡਾ ਵੀ ਲੀਡਰ ਹੋਵੇ।
ਜੀ। ਜੀ।
ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਯਾਰ ਕਪੂਰਥਲੇ ਦੇ ਹਾਲਾਤ ਜੋ ਆ, ਉਹਨਾਂ ਬਾਰੇ ਕੋਈ ਖੁੱਲ ਕੇ ਤੁਸੀਂ ਬੋਲੋ।
ਨਹੀਂ, ਇਸ ਵੇਲੇ ਤੁਹਾਡੇ ਤੇ ਹਮਲਾ ਹੋਇਆ, ਤੁਹਾਨੂੰ ਨਹੀਂ ਲੱਗਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੂੰ ਇਸ ਵੇਲੇ ਮੌਕੇ ਤੇ ਹੋਣਾ ਚਾਹੀਦਾ ਸੀ?
ਅਜੇ ਉਹਨਾਂ ਨੂੰ ਮੇਰੇ ਖਿਆਲ ਗੱਲ ਨਹੀਂ ਪਤਾ ਲੱਗੀ, ਪ੍ਰਸ਼ਾਸਨ ਜਿਹੜਾ ਉਹਦਾ ਪਹੁੰਚਣਾ ਬਣਦਾ ਸੀ।
ਇਹ ਭਾਸਕਰ ਜੀ, ਹਮਲਾ ਕਿਹੜੇ ਬੰਦੇ ਸੀਗੇ, ਕੀ ਕਾਰਨ ਕੀ?
ਮੈਨੂੰ ਕੋਈ ਨਹੀਂ ਉਹਨਾਂ ਦਾ ਪਤਾ, ਮੈਨੂੰ ਪਹਿਲਾਂ ਥ੍ਰੈਟ ਆਉਂਦੇ ਰਹੇ ਆ। ਮੈਨੂੰ ਕੀ ਪਤਾ, ਮੈਨੂੰ ਉੱਥੇ ਵੀਨਸ ਦੇ ਲਾਗੇ ਲੰਮੇ ਪਾ ਕੇ ਕੁੱਟਿਆ ਗਿਆ, ਮੇਰੇ ਸਿਰ ਤੇ ਵੱਜੀਆਂ।
ਤੁਸੀਂ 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 ਕਿਹੜੀ ਜਗ੍ਹਾ ਤੇ ਬੈਠੇ ਸੀ ਜਿੱਥੇ ਤੁਹਾਡੇ ਤੇ ਹਮਲਾ ਹੋਇਆ?
ਪ੍ਰਧਾਨ ਜੀ, ਤੁਹਾਨੂੰ ਕੋਈ ਥ੍ਰੈਟ ਇੰਨੇ ਚਿਰ ਤੋਂ ਆਂਡੇ ਸੀ, ਤੁਹਾਨੂੰ ਕੋਈ ਸਿਕਿਉਰਿਟੀ ਦਿੱਤੀ ਸਰਕਾਰ ਨੇ?
ਨਹੀਂ, ਮੈਨੂੰ ਨਹੀਂ ਦਿੱਤੀ।
ਨਹੀਂ, ਜਿਸ ਸਬੰਧ ਚ ਭਾਈ ਡੀਆਈਜੀ ਦੇ
ਤੁਸੀਂ ਕਿਹੜੀ ਜਗ੍ਹਾ ਤੇ
ਇਹ
ਨਾਲ
ਬੈਠੇ ਸੀ?
ਤਿੰਨ ਚਾਰ ਬੰਦੇ ਹੋਰ ਸੀਗੇ, ਦੋ ਤਿੰਨ ਬੰਦੇ ਜਿਹੜੇ ਮੈਂ ਪਛਾਣ ਕੇ, ਜਿਹੜੇ ਮੇਰੇ
ਐਪਲੀਕੇਸ਼ਨ ਲੱਗੀ ਹੋਈ ਆ।
ਤੁਸੀਂ ਮੌਜੂਦਾ ਕਿਹੜੀ ਜਗ੍ਹਾ ਤੇ ਬੈਠੇ ਸੀ ਜਿੱਥੇ ਤੁਹਾਡੇ ਤੇ ਹਮਲਾ ਹੋਇਆ?
ਸੱਜਣ ਮਿੱਤਰ ਆ। ਅਸੀਂ ਸਰ ਆ ਰਹੇ ਸੀਗੇ ਵੀਨਸ ਦੇ ਸਾਹਮਣੇ, ਅਸੀਂ ਰੁਕੇ, ਇੱਕ ਬੱਚਾ ਸੀਗਾ ਉੱਥੇ। ਮੈਂ ਕਿਹਾ ਬੱਚਾ ਗੱਡੀ ਦੇ ਅੱਗੇ ਆ ਰਿਹਾ, ਪਲੀਜ਼ ਇਹਨੂੰ ਕਾਈਂਡਲੀ ਸਾਈਡ ਤੇ ਕਰ ਦਿਓ। ਉਹ ਬੰਦੇ ਉਤਰੇ ਆ, ਉਹਨਾਂ ਨੇ ਇੱਕਦਮ ਅਟੈਕ ਕਰਤਾ ਵਾ।
ਕਹਿਣ ਦਾ ਮਤਲਬ ਤੁਸੀਂ ਮੰਨਦੇ ਹੋ ਪ੍ਰੀ ਪਲੈਨਿੰਗ ਤੁਹਾਡੇ ਤੇ ਹਮਲਾ ਕੀਤਾ ਗਿਆ?
ਮੈਂ ਇਹਨੂੰ ਮਾਈਂਡ ਨਾ ਕਰਿਓ, ਮੈਂ ਪ੍ਰੀ ਪਲਾਨਿੰਗ ਨੂੰ ਵੀ ਮੰਨਦਾ, ਮੈਂ ਇਹ ਵੀ ਨਹੀਂ ਮੰਨਦਾ ਕਿ ਹੋ ਸਕਦਾ ਬੰਦੇ ਕੌਣ ਆ। ਉਹ ਜਾਂਚ ਦੇ ਤੁਸੀਂ ਵੀਰ ਆ, ਸਤਿਕਾਰਤ ਵੀਰ ਆ, ਜਾਂਚ ਦੇ ਉੱਤੇ ਆਧਾਰਿਤ ਹੋਊਗਾ। ਤੁਸੀਂ ਬਹੁਤ ਸਤਿਕਾਰਤ ਪੱਤਰਕਾਰ ਆ।
ਜ਼ਿਲ੍ਹਾ ਪ੍ਰਸ਼ਾਸਨ ਦਾ ਇਸ ਵੇਲੇ ਕੋਈ ਅਧਿਕਾਰੀ ਨਹੀਂ ਪਹੁੰਚਿਆ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਐਸ ਟੂ ਮੌਕੇ ਤੇ ਆਇਆ।
ਦੇਖਦੇ ਆ ਕਿ ਐਸਐਚਓ ਸਾਹਿਬ ਆ ਰਹੇ, ਡੀਐਸਪੀ ਆ ਰਹੇ ਕਿ ਐਸਐਸਪੀ ਆ ਰਹੇ, ਕਿਉਂਕਿ ਮੈਂ ਹਮੇਸ਼ਾ ਪ੍ਰਸ਼ਾਸਨ ਦਾ ਸਾਥ ਦਿੱਤਾ।
ਉੱਥੇ
ਇਹ ਬੰਦੇ ਫੜੇ ਵੀ ਗਏ ਜੀ?
ਤੁਹਾਡੇ ਮਗਰ ਆਈ ਪਾਰਟੀ ਨੂੰ ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਵਾਂ, ਇੱਥੇ ਐਸਐਚਓ ਤੋਂ ਇਲਾਵਾ ਕੋਈ ਨਹੀਂ ਹੈ। ਐਸਐਚਓ ਬਿਆਨ ਲੈ ਗਿਆ ਵਾ। ਜੇ ਤੁਹਾਡੀ ਅਗ- ਜੇ ਐਸਐਚਓ ਤੋਂ ਇਲਾਵਾ ਕੋਈ ਵੱਡਾ ਅਫਸਰ ਨਹੀਂ ਹੈ, ਤੁਹਾਡੀ ਰਣਨੀਤੀ ਕੀ ਰਹੂਗੀ?
ਬਿਆਨ ਕੋਈ ਨਹੀਂ ਲੈ ਗਿਆ। ਐਸ ਐਸ ਬਿਆਨ ਕੋਈ ਨਹੀਂ ਲੈ ਗਿਆ।
ਪੰਮ ਜੀ ਦੀ ਗੱਲ ਕਰ ਲਓ।
ਐਸਐਚਓ ਮੌਕੇ ਤੇ ਆ ਕੇ ਦੋਨੋਂ ਬੰਦੇ ਰਾਉਂਡ ਅਪ ਕੀਤੇ ਆ।
ਕਰ ਰਹੇ ਹੋ ਨੇ।
ਹਾਂ, ਕਰ ਲਏ, ਡਾਂਗ ਫੇਰ ਕੇ ਲਗਾਏ ਆ।
ਠੀਕ ਹੈ, ਇੱਧਰ ਕਰੋ ਮੂੰਹ।
ਪ੍ਰਸ਼ਾਸਨ ਨੇ ਸਾਨੂੰ ਪੂਰਾ ਕੋਆਪਰੇਟ ਕਰਦਾ ਪਿਆ ਔਰ ਗਾਂਹ ਵੀ ਉਹ ਪੂਰਾ ਠੋਕਣਗੇ। ਉਹ ਬਿਠਾ ਲਏ ਉੱਥੇ ਔਰ
ਪਰ ਇਹ ਇਹ ਮੈਂ ਇਹ
ਪੰਮ ਜੀ, ਕਿੰਨੇ ਕਿੰਨੇ ਬੰਦੇ ਕਿੰਨੇ ਬੰਦੇ ਰਾਉਂਡ ਅਪ ਕੀਤੇ?
ਕਿੰਨੇ ਬੰਦੇ
ਆਪਣੇ
ਦੋ ਦੋ ਬੰਦੇ, ਦੋ ਬੰਦੇ।
ਰਾਉਂਡ ਅਪ ਕੀਤੇ?
ਭਾਈਚਾਰੇ ਕੋ
ਪੰਮ ਜੀ।
ਤੁਸੀਂ ਤੁਸੀਂ ਦੌਰਾਨ ਕੋਈ ਪਤਾ ਲੱਗਾ ਕਿ ਕੁਝ ਕਰਦੇ ਹੋ?
ਭਾਈ ਭਾਈ ਇਹਨਾਂ ਨੂੰ ਥ੍ਰੈਟ ਥ੍ਰੈਟ ਕਾਲਸ ਹੁੰਦੀਆਂ ਰਹੀਆਂ ਵਾ।
ਜਿਹੜਾ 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 ਮੈਨੂੰ ਥ੍ਰੈਟ ਆ, ਮੇਰਾ ਡੀਜੀਪੀ ਲੈਵਲ ਤੱਕ ਮੇਰਾ ਜਾਂਦਾ ਕਿ ਮੈਨੂੰ ਥ੍ਰੈਟ ਆ।
ਹਾਂਜੀ ਹਾਂਜੀ। ਹਾਂ ਹਾਂ ਹਾਂ।
ਹੋ ਸਕਦਾ ਇੱਕ ਉਹਦਾ ਪਾਰਟ ਇਹ ਹੋਵੇ।
ਭਾਜੀ, ਇਹਨਾਂ ਨੂੰ ਥ੍ਰੈਟ ਕਾਲਸ ਆਉਂਦੀਆਂ ਰਹੀਆਂ ਵਾ, ਡੀਜੀਪੀ ਸਾਹਿਬ ਤੱਕ ਇਹਨਾਂ ਦੀ ਐਪਲੀਕੇਸ਼ਨ ਲੱਗੀ ਹੋਈ ਆ।
ਤੁਹਾਡਾ ਨਾਮ ਕੀ ਹੈ ਭਾਜੀ? ਪਹਿਲਾਂ ਨਾਮ ਦੱਸੋ। ਤੁਹਾਡਾ ਨਾਮ ਕੀ ਭਾਜੀ?